ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਵੀ ਭਾਰਤ ਇੱਕ ਅਜਿਹੀ ਮੁਸੀਬਤ ਦੇ ਨਾਲ ਜੂਝ ਰਿਹਾ ਜਿਹਦਾ ਹਾਲੇ ਤੱਕ ਵਿਸ਼ਵ ਪੱਧਰ ਦੇ ਉੱਪਰ ਕੋਈ ਵੀ ਹੱਲ ਨਹੀਂ। ਇਹ ਜਿਹੜੀ ਸਮੱਸਿਆ ਇਹ ਦਿਨੋਂ ਦਿਨ ਦਿਨੋਂ ਦਿਨ ਵੱਧਦੀ ਜਾ ਰਹੀ ਆ ਅਤੇ ਇਸ ਚੀਜ਼ ਦੇ ਉੱਪਰ ਕੋਈ ਵੀ ਕੰਟਰੋਲ ਨਹੀਂ ਹੋ ਰਿਹਾ, ਨਾ ਕੋਈ ਤਰੀਕਾ ਲੱਭ ਰਿਹਾ ਵੀ ਇਹ ਚੀਜ਼ ਨੂੰ ਕਿਵੇਂ ਰੋਕਿਆ ਜਾਵੇ, ਅਤੇ ਨਾ ਭਾਰਤ ਕੋਲ ਇਸ ਚੀਜ਼ ਦਾ ਹੱਲ ਆ, ਨਾ ਪੂਰੇ ਵਿਸ਼ਵ ਪੱਧਰ ਦੇ ਉੱਪਰ ਇਸ ਚੀਜ਼ ਦਾ ਹੱਲ ਆ। ਹਰ ਸਾਲ, ਹਰ 1-2 ਸਾਲਾਂ ਬਾਅਦ ਮੀਟਿੰਗਾਂ ਹੁੰਦੀਆਂ ਨੇ, ਪਾਲਿਸੀਜ਼ ਬਣਦੀਆਂ ਨੇ, ਪਰ ਇਹ ਸਮੱਸਿਆ ਦਿਨੋਂ ਦਿਨ ਵੱਧ ਰਹੀ ਆ। ਹਾਂਜੀ, ਆਪਾਂ ਗੱਲ ਕਰਾਂਗੇ ਪਲਾਸਟਿਕ ਸਮੱਸਿਆ ਦੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਹਰ ਬੰਦਾ ਪਲਾਸਟਿਕ ਦੀ ਵਰਤੋਂ ਕਰਦਾ, ਆਮ ਲੋਕਾਂ ਤੋਂ ਲੈ ਕੇ ਵੱਡੇ ਵੱਡੇ ਫੈਕਟਰੀਆਂ, ਉਤਪਾਦਾਂ, ਸਾਰੇ ਲੋਕ ਹੀ ਪਲਾਸਟਿਕ ਵਰਤਦੇ ਨੇ। ਪਰ ਇਹ ਸਮੱਸਿਆ ਦਿਨੋਂ ਦਿਨ ਇੰਨੀ ਵੱਧ ਰਹੀ ਆ ਜਿਸ ਕਰਕੇ ਸਾਡਾ ਜਿਹੜਾ ਵਾਤਾਵਰਣ ਆ ਉਹਨੂੰ ਬਹੁਤ ਵੱਡੇ ਲੈਵਲ 'ਤੇ ਨੁਕਸਾਨ ਹੋ ਰਿਹਾ ਅਤੇ ਇਸ ਚੀਜ਼ ਦਾ ਕੋਈ ਹਲੇ ਤੱਕ ਵਿਕਲਪ ਨਹੀਂ ਮਿਲ ਰਿਹਾ, ਹੱਲ ਨਹੀਂ ਮਿਲ ਰਿਹਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਸਮੱਸਿਆ ਦੇ ਉੱਪਰ ਗੱਲ ਕਰਾਂਗੇ। ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਗੱਲ ਕਰਦੇ ਹਾਂ 2020-21 ਦੀ ਰਿਪੋਰਟ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇੱਕ ਰਿਪੋਰਟ ਪੇਸ਼ ਕੀਤੀ 2020-21 ਦੇ ਵਿੱਚ। ਉਹਨਾਂ ਦੇ ਮੁਤਾਬਕ ਜਿਹੜਾ ਭਾਰਤ ਦਾ ਵਾ ਵਿਸ਼ਵ ਪੱਧਰ ਦੇ ਉੱਪਰ ਪੰਜਵਾਂ ਸਥਾਨ ਆ। ਕਾਫੀ ਜ਼ਿਆਦਾ ਨਿਊਜ਼ਪੇਪਰ ਨੇ ਵੀ ਇਹ ਖਬਰ ਦਿਖਾਈ, ਵੱਡੇ ਵੱਡੇ ਨਿਊਜ਼ਪੇਪਰ 'ਚ ਹੈਡਲਾਈਨਸ ਲੱਗੀਆਂ ਵੀ ਵਿਸ਼ਵ ਪੱਧਰ ਦੇ ਉੱਪਰ ਭਾਰਤ ਦੇ ਵਿੱਚ ਜਿਹੜੀ ਪਲਾਸਟਿਕ ਦੀ ਸਮੱਸਿਆ ਦਿਨੋਂ ਦਿਨ ਵੱਧ ਰਹੀ ਆ ਅਤੇ ਜਿਹੜਾ ਭਾਰਤ ਦਾ ਸਥਾਨ ਆ ਉਹ ਤਰੱਕੀ ਦੇ ਹੀ ਆ ਪੰਜਵੇਂ ਨੰਬਰ 'ਤੇ ਹੋ ਚੁੱਕਿਆ ਵਿਸ਼ਵ ਪੱਧਰ ਦੇ ਵਿੱਚ। ਜਿਹੜੀਆਂ ਅਰਥ ਵਿਵਸਥਾਵਾਂ ਦੇ ਵਿੱਚ ਸਟਰੋਂਗ ਕੰਟਰੀਜ਼ ਨੇ ਉਹਦੇ ਵਿੱਚ ਵੀ ਭਾਰਤ ਦਾ ਜਿਹੜਾ ਪਲਾਸਟਿਕ ਫੈਲਾਉਣ ਦੇ ਵਿੱਚ ਪੰਜਵਾਂ ਨੰਬਰ ਹੋ ਚੁੱਕਿਆ ਵਾ। ਸੋ ਇਹ ਸਮੱਸਿਆ ਨੂੰ ਦੇਖਦੇ ਹੋਏ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਸੀ, ਉਹਨੇ ਇੱਕ ਆંકੜੇ ਜਾਰੀ ਕੀਤੇ। ਉਹਨਾਂ ਦੱਸਿਆ ਵੀ ਭਾਰਤ ਆ ਜਿਹੜਾ ਹਰ ਸਾਲ 4 ਮਿਲੀਅਨ ਟਨ ਪਲਾਸਟਿਕ ਵੇਸਟ ਆ ਜਿਹੜਾ ਉਹ ਪੈਦਾ ਕਰਦਾ। ਪਰ ਹੈਰਾਨੀ ਵਾਲੀ ਗੱਲ ਇਹ ਆ ਵੀ ਇੰਨਾ ਪਲਾਸਟਿਕ ਵੇਸਟ ਦਾ ਪੈਦਾ ਹੋ ਜਾਂਦਾ, ਉਸ ਪਲਾਸਟਿਕ ਵੇਸਟ ਦੇ ਵਿੱਚੋਂ ਸਿਰਫ ਚੌਥਾ ਹਿੱਸਾ, ਲਗਭਗ 25% ਜਿਹੜਾ ਪਲਾਸਟਿਕ ਵੇਸਟ ਆ, ਉਸ ਨੂੰ ਹੀ ਰੀਸਾਈਕਲ ਕੀਤਾ ਜਾਂਦਾ। ਬਾਕੀ ਜਿਹੜਾ ਪਲਾਸਟਿਕ ਬਚਦਾ, ਜਿੰਨਾ ਵੀ ਬਚਦਾ, ਉਹ ਜਾਂ ਤਾਂ ਲੈਂਡਫਿਲ, ਮਤਲਬ ਧਰਤੀ ਦੇ ਵਿੱਚ ਦੱਬਿਆ ਜਾਂਦਾ ਆਪਣੇ ਆਪ, ਜਾਂ ਫਿਰ ਇੱਧਰ ਉੱਧਰ ਫੈਲ ਜਾਂਦਾ। ਸੋ ਇਹ ਬੜੀ ਭਿਆਨਕ ਗੱਲ ਆ ਵੀ ਜਦੋਂ ਉਹ ਪਲਾਸਟਿਕ ਧਰਤੀ ਦੇ ਅੰਦਰ ਚਲੇ ਜਾਂਦਾ ਤਾਂ ਵਾਤਾਵਰਨ ਨੁਕਸਾਨ ਹੁੰਦਾ, ਉਸ ਜਗ੍ਹਾ ਦੇ ਉੱਤੇ ਬਿਮਾਰੀਆਂ ਹੋ ਜਾਂਦੀਆਂ ਨੇ, ਕਿਉਂਕਿ ਇਹਨੂੰ ਗਲਣ ਨੂੰ ਵੀ ਬਹੁਤ ਟਾਈਮ ਲੱਗਦਾ। ਪਰ ਇਹਦੇ ਜਿਹੜੇ ਕਣ ਨੇ, ਪਲਾਸਟਿਕ ਦੇ ਕਣ ਨੇ, ਉਹ ਆਪਣੀ ਬਾਡੀ ਦੇ ਵਿੱਚ ਆਉਂਦੇ ਨੇ, ਉਹ ਹਵਾ ਥਰੂ ਵੀ ਆਉਂਦੇ ਨੇ, ਉਹ ਪਾਣੀ ਥਰੂ ਵੀ ਆਉਂਦੇ ਨੇ। ਇਹਦੇ ਉੱਪਰ ਆਪਾਂ ਅਗਲੀ ਵੀਡੀਓ ਬਣਾਵਾਂਗੇ ਵੀ ਜਿਹੜੀਆਂ ਪਲਾਸਟਿਕ ਬੋਟਲਸ ਦੇ ਵਿੱਚ ਆਪਾਂ ਪਾਣੀ ਪੀਂਦੇ ਹਾਂ, ਉਹ ਪਾਣੀ ਪੀਣਾ ਆਪਣੀ ਸਿਹਤ ਦੇ ਲਈ ਕਿੰਨਾ ਜਾਨਲੇਵਾ ਹੋ ਸਕਦਾ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਉਹ ਆਪਾਂ ਨੂੰ ਦੇ ਕੇ ਜਾਂਦਾ। ਇਹਦੇ ਲਈ ਆਪਾਂ ਨੈਕਸਟ ਵੀਡੀਓ ਬਣਾਵਾਂਗੇ। ਤੇ ਹੁਣ ਆਈਏ ਆਪਾਂ ਅੱਜ ਦੀ ਵੀਡੀਓ ਦੇ ਉੱਪਰ ਵੀ ਸਿਰਫ 25% ਜਿਹੜਾ ਪਲਾਸਟਿਕ ਆ, ਉਹ ਰੀਸਾਈਕਲ ਕੀਤਾ ਜਾਂਦਾ। ਸੋ ਇਸ ਦੇ ਅਧੀਨ ਇਸ ਚੀਜ਼ ਨੂੰ ਰੋਕਣ ਦੇ ਲਈ ਗੌਰਮੈਂਟ ਨੇ ਇੱਕ ਨਿਯਮ ਬਣਾਇਆ, ਜਿਹਨੂੰ ਪਲਾਸਟਿਕ ਵੇਸਟ ਪ੍ਰਬੰਧਨ ਨਿਯਮ ਕਹਿੰਦੇ ਨੇ। ਉਸ ਦੇ ਅਧੀਨ ਕੀ ਕਿਹਾ ਗੌਰਮੈਂਟ ਨੇ ਵੀ ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਉਤਪਾਦ ਨੇ, ਉਦਯੋਗਿਕ ਘਰਾਣੇ ਨੇ, ਉਹ ਸਭ ਤੋਂ ਪਹਿਲਾਂ ਆਪਣੇ ਪਲਾਸਟਿਕ ਦਾ ਵੇਰਵਾ ਰੱਖਣਗੇ ਤੇ ਉਹ ਪਲਾਸਟਿਕ ਦਾ ਜਿੰਨਾ ਕਚਰਾ ਇਕੱਠਾ ਹੁੰਦਾ, ਜਿੰਨਾ ਉਹਨਾਂ ਦਾ ਵੇਸਟ ਮਟੀਰੀਅਲ ਇਕੱਠਾ ਹੁੰਦਾ, ਉਹਨੂੰ ਇਕੱਠਾ ਕਰਕੇ ਤੇ ਰੀਸਾਈਕਲ ਕਰਾਉਣ ਤੱਕ ਦੀ ਜ਼ਿੰਮੇਵਾਰੀ ਹੈ ਜਿਹੜੀ, ਉਹ ਵੱਡੇ ਵੱਡੇ ਘਰਾਣਿਆਂ ਦੀ ਹੋਊ, ਜੋ ਵੀ ਪਲਾਸਟਿਕ ਬਣਾਉਂਦੇ ਨੇ ਜਾਂ ਪਲਾਸਟਿਕ ਨੂੰ ਟਰੇਡ ਕਰਦੇ। ਸਿੱਧਾ ਸਿੱਧਾ ਕਹਿ ਸਕਦੇ ਹਾਂ, ਜੋ ਵੀ ਪਲਾਸਟਿਕ ਦੇ ਵਿੱਚ ਡੀਲ ਕਰਦੀਆਂ ਨੇ ਵੱਡੀਆਂ ਵੱਡੀਆਂ ਫੈਕਟਰੀਆਂ, ਉਹਨਾਂ ਨੂੰ ਇਹਦੇ ਕੂੜੇ ਤੋਂ ਲੈ ਕੇ ਇਹਦੇ ਰੀਸਾਈਕਲ ਕਰਾਉਣ ਤੱਕ ਦੀ ਜ਼ਿੰਮੇਵਾਰੀ ਆਪ ਚੱਕਣੀ ਪਊਗੀ। ਇਹ ਨਿਯਮ ਪਰ ਬਣ ਜ਼ਰੂਰ ਗਿਆ ਕਿਤਾਬਾਂ ਦੇ ਵਿੱਚ, ਪਰ ਇਸ ਨਿਯਮ ਦੀ ਪਾਲਣਾ ਕੋਈ ਕੋਈ ਕਰਦਾ। ਫਿਰ ਗੌਰਮੈਂਟ ਨੇ ਇੱਕ ਹੋਰ ਸਹੂਲਤ ਦਿੱਤੀ, EPR, extended producer responsibility. ਇਸ ਪਾਲਿਸੀ ਦੇ ਅਧੀਨ ਜਿਹੜੀਆਂ ਵੀ ਵੱਡੇ ਵੱਡੇ ਘਰਾਣੇ ਨੇ ਜਾਂ ਜਿਹੜੇ ਬੰਦੇ ਟਰੇਡ ਕਰਦੇ ਨੇ ਜਾਂ ਪਲਾਸਟਿਕ ਨੂੰ ਬਣਾਉਂਦੇ ਨੇ, ਕੁਝ ਵੀ ਕਰਦੇ ਨੇ, ਜਿਸ ਵਿੱਚ 1 ਮਿਲੀਅਨ ਟਨ ਪਲਾਸਟਿਕ ਵੇਸਟ ਅਗਰ ਕੋਈ ਬੰਦਾ ਰੀਸਾਈਕਲ ਕਰਦਾ ਤਾਂ ਆਨਲਾਈਨ ਪੋਰਟਲ ਤੋਂ ਸਰਟੀਫਿਕੇਟ ਅਪਲੋਡ ਕਰਨਾ ਹੁੰਦਾ। ਉਹ ਸਰਟੀਫਿਕੇਟ ਮਿਲਦਾ ਵਾ ਵੀ ਬੰਦੇ ਨੇ ਆਪਣਾ ਜਿਹੜਾ ਰੀਸਾਈਕਲ ਕਰਤਾ ਪਲਾਸਟਿਕ, ਹੁਣ ਇਹਦੇ ਕੋਲ ਜੋ ਸਟਾਕ ਆ, ਅੱਗੇ ਆਉਣ ਵਾਲੇ ਸਮੇਂ 'ਚ ਕਰੂਗਾ। ਪਰ ਜੋ ਸਾਲਾਨਾ ਟਾਰਗੇਟ ਰੱਖੇ ਸੀ ਰੀਸਾਈਕਲਿੰਗ ਦੇ, ਪਲਾਸਟਿਕ ਵੇਸਟ ਨੂੰ ਖਤਮ ਕਰਨ ਦੇ, ਉਹ ਬਹੁਤ ਘੱਟ ਹੋਏ। ਲਗਭਗ 3.7 ਮਿਲੀਅਨ ਟਨ ਹੀ ਜਿਹੜਾ ਵਾ ਪਲਾਸਟਿਕ ਵੇਸਟ ਆ ਰੀਸਾਈਕਲ ਹੋਇਆ। ਤੇ ਬਹੁਤ ਹੈਰਾਨੀ ਵਾਲੀ ਗੱਲ ਹੋਈ ਜਦੋਂ ਇਹਦੀ ਜਾਂਚ ਕਰਵਾਈ ਗਈ। ਜਾਂਚ ਕਰਵਾਉਣ ਤੇ ਪਤਾ ਚੱਲਿਆ ਵੀ 6 ਲੱਖ ਜਿਹੜੇ ਸਰਟੀਫਿਕੇਟ ਸੀ, ਜਿਹੜੇ ਲੋਕਾਂ ਨੇ ਦਾਅਵਾ ਕੀਤਾ ਸੀ ਵੀ ਅਸੀਂ 1 ਮਿਲੀਅਨ ਟਨ ਆ ਜਿਹੜਾ ਉਹ ਪਲਾਸਟਿਕ ਰੀਸਾਈਕਲ ਕੀਤਾ ਵਾ, ਉਹਦੇ ਵਿੱਚ 6 ਲੱਖ ਸਰਟੀਫਿਕੇਟ ਸੀ ਜਿਹੜੇ ਉਹ ਫਰਜ਼ੀ ਨਿਕਲੇ। 6 ਲੱਖ ਸਰਟੀਫਿਕੇਟ ਫਰਜ਼ੀ ਨਿਕਲੇ। ਉਹਦੇ ਵਿੱਚ ਵੀ ਜਿਹੜਾ ਰਿਸਪੌਂਸੀਬਲ ਅਥਾਰਟੀ ਸੀ, ਉਹਨੇ ਇਹ ਬਿਆਨ ਜਾਰੀ ਕੀਤਾ ਵੀ ਪਿਛਲੇ ਸਾਲ ਜਿਹੜੇ ਕਈ ਹਜ਼ਾਰ ਸਰਟੀਫਿਕੇਟ ਸੀ, ਹੈਕਰਸ ਦੇ ਦੁਆਰਾ ਹੈਕ ਕਰ ਲਏ ਗਏ ਸੀ ਤੇ ਚੁਰਾ ਲਏ ਗਏ ਸੀ। ਸੋ ਇਸ ਕਰਕੇ ਜਿਹੜਾ ਸੀਗਾ ਰੀਸਾਈਕਲ ਦਾ ਜਿਹੜਾ ਹੋਣ ਦਾ ਕੰਮ ਸੀ ਉਹ ਘੱਟ ਹੋਏ, ਕਿਉਂਕਿ 6 ਲੱਖ ਤਾਂ ਫਰਜ਼ੀ ਸਰਟੀਫਿਕੇਟ ਹੀ ਨਿਕਲੇ ਸੀ ਉਹਦੇ ਵਿੱਚੋਂ। ਸੋ 3.7 million ton recycle plastic waste ਵਾਲੀ ਗੱਲ ਵੀ ਇੱਕ ਹਵਾ ਦੇ ਵਿੱਚ ਹੀ ਰਹਿ ਗਈ। ਹੁਣ ਜਦ ਇਹ ਸਮੱਸਿਆ ਇੰਨੀ ਵੱਧ ਚੁੱਕੀ ਆ ਤਾਂ ਗੌਰਮੈਂਟ ਨੂੰ ਕੀ ਕਰਨਾ ਚਾਹੀਦਾ? ਗੌਰਮੈਂਟ ਨੂੰ ਇਸ ਸਮੱਸਿਆ ਦੇ ਉੱਤੇ ਨੱਥ ਪਾਉਣ ਦੇ ਲਈ ਕੋਈ ਅਦਰ ਵਿਕਲਪ ਦੇਣੇ ਚਾਹੀਦੇ ਨੇ, ਜਿਹਦੇ ਵਿੱਚ ਪਲਾਸਟਿਕ ਦੀ ਥਾਂ ਕੋਈ ਹੋਰ ਮਟੀਰੀਅਲ ਤੋਂ ਬਣਿਆ ਹੋਇਆ ਸਮਾਨ ਆ ਜੋ ਵਾਤਾਵਰਨ ਦੇ ਨਾਲ ਫਰੈਂਡਲੀ ਲੋਕਾਂ ਤੱਕ ਪਹੁੰਚਾਇਆ ਜਾਵੇ ਜਾਂ ਲੋਕਾਂ ਨੂੰ ਮੁਹੱਈਆ ਕਰਾਇਆ ਜਾਵੇ, ਤਾਂ ਕਿ ਉਹ ਰੋਜ਼ ਦੇ ਕੰਮ ਉਸ ਚੀਜ਼ ਦੇ ਨਾਲ ਕਰ ਸਕਣ ਜੋ ਪਲਾਸਟਿਕ ਦੀ ਥਾਂ 'ਤੇ ਆਊਗੀ। ਅਤੇ ਗੌਰਮੈਂਟ ਜੁਰਮਾਨੇ ਵੀ ਲਗਾ ਸਕਦੀ ਆ ਲੋਕਾਂ ਨੂੰ, ਪਲਾਸਟਿਕ ਬਣਾਉਣ ਵਾਲਿਆਂ ਨੂੰ, ਪਲਾਸਟਿਕ ਦੀ ਵਰਤੋਂ ਕਰਨ ਵਾਲਿਆਂ ਨੂੰ। ਤੁਸੀਂ ਦੇਖਿਆ ਹੋਊਗਾ ਜੀ, ਆਮ ਤੌਰ 'ਤੇ ਪਿਛਲੇ ਕੁਝ ਕੁ ਸਾਲਾਂ ਤੋਂ ਹਰ ਮਿਊਨਸੀਪਲ ਕਾਰਪੋਰੇਸ਼ਨ ਸਾਲ ਦੀ ਸਾਲ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਆ, ਦੁਕਾਨਾਂ ਵਾਲਿਆਂ ਦੇ ਉੱਤੇ ਲਾਉਂਦੀ ਆ ਵੀ ਪਲਾਸਟਿਕ ਪੇਪਰ ਦੀ ਵਰਤੋਂ ਨਾ ਕਰੋ, ਪਲਾਸਟਿਕ ਪੋਲੀਥੀਨ ਕੈਰੀ ਬੈਗ ਦੀ ਵਰਤੋਂ ਨਾ ਕਰੋ, ਵੱਡਾ ਵੱਡਾ ਲਿਖ ਕੇ ਲਾਇਆ। ਉਹ ਇਸੇ ਚੀਜ਼ ਦੀ ਰੋਕਥਾਮ ਦੇ ਤਹਿਤ ਹੀ ਬਣਾਇਆ ਗਿਆ। ਮਤਲਬ ਕਹਿਣ ਦਾ ਵੀ ਇਸ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਉਹਨਾਂ ਨੇ ਜਿਹੜੀਆਂ ਜਿਹੜੀਆਂ ਦੁਕਾਨਾਂ ਦੇ ਉੱਤੇ ਛਾਪੇ ਮਾਰਦੇ ਨੇ, ਉੱਥੇ ਉਹ ਚਲਾਨ ਕੱਟਦੇ ਨੇ। ਚਲਾਨ ਕੱਟ ਕੇ ਅਤੇ ਉਹਨਾਂ ਨੂੰ ਲੱਗਦਾ ਵੀ ਇਹ ਚੀਜ਼ ਕੰਟਰੋਲ 'ਚ ਆ ਜੂਗੀ, ਰੁਕ ਜੂਗੀ, ਪਰ ਕੁਝ ਸਮੇਂ ਬਾਅਦ ਫੇਰ ਉਹੀ ਚੀਜ਼ਾਂ ਦੁਬਾਰੇ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਚਲਾਨ ਕੱਟਣੇ ਕੋਈ ਪੱਕਾ ਵਿਕਲਪ ਨਹੀਂ ਹੈਗਾ ਵੀ ਪਲਾਸਟਿਕ ਜਿਹੜੀ ਆ, ਪਲਾਸਟਿਕ ਦੀ ਪ੍ਰੋਡਕਸ਼ਨ ਜਾਂ ਪਲਾਸਟਿਕ ਵੇਸਟ ਨੂੰ ਇੱਧਰ ਉੱਧਰ ਸਿੱਟਣਾ ਰੁਕ ਜੂਗਾ। ਇਹ ਨਹੀਂ ਰੁਕ ਸਕਦਾ। ਇਹਦੀ ਜਗ੍ਹਾ ਤੁਹਾਨੂੰ ਕੋਈ ਨਵੀਂ ਪਾਲਿਸੀ ਲੈ ਕੇ ਆਉਣੀ ਚਾਹੀਦੀ ਆ, ਜਿਹਦੇ ਵਿੱਚ ਪੇਪਰ ਤੋਂ ਬਣਾਇਆ ਹੋਇਆ ਕੈਰੀ ਬੈਗ ਚੱਲੇ, ਕੱਪੜੇ ਤੋਂ ਚੱਲੇ, ਜਾਂ ਪਲਾਸਟਿਕ ਦੀ ਜਗ੍ਹਾ ਕੋਈ ਹੋਰ ਰਿਪਲੇਸ ਕੀਤਾ ਜਾਵੇ, ਜਾਂ ਪਲਾਸਟਿਕ ਇੱਦਾਂ ਦਾ ਬਣਾਇਆ ਜਾਵੇ ਜਿਹੜਾ ਕੁਝ ਸਮੇਂ ਬਾਅਦ ਆਪਣੇ ਆਪ ਹੀ ਗਲ ਜਾਵੇ। ਵੈਸੇ ਉਹਦਾ ਵੀ ਨੁਕਸਾਨ ਹੀ ਹੋਊਗਾ ਜੋ ਧਰਤੀ ਦੇ ਵਿੱਚ ਆਪਣੇ ਆਪ ਗਲੂਗਾ, ਪਰ ਇਸ ਟਾਈਮ 'ਤੇ ਸੋਲਿਡ ਵੇਸਟ ਆ ਪਲਾਸਟਿਕ ਦਾ, ਉਹਨੂੰ ਖਤਮ ਕਰਨ ਦੇ ਲਈ ਕੋਈ ਨਾ ਕੋਈ ਜਿਹੜਾ ਵਿਕਲਪ ਆਪਾਂ ਨੂੰ ਚਾਹੀਦਾ। ਆਪਾਂ ਗੌਰਮੈਂਟ ਦੇ ਉੱਪਰ ਤਾਂ ਗੱਲ ਕਰ ਲਈ ਵੀ ਗੌਰਮੈਂਟ ਨੂੰ ਕਿੱਦਾਂ ਰੋਕਥਾਮ ਕਰਨੀ ਚਾਹੀਦੀ ਆ ਪਲਾਸਟਿਕ ਵੇਸਟ ਦੇ ਆਪਣੇ ਧਰਤੀ ਨੂੰ ਬਚਾਉਣ ਦੇ ਲਈ। ਹੁਣ ਆਪਾਂ ਕਰੀਏ ਆਮ ਪਬਲਿਕ ਦੀ ਗੱਲ। ਤੁਸੀਂ ਮੈਂ ਆਪਣੀ ਕੀ ਰਿਸਪੋਂਸੀਬਿਲਟੀ ਹੋ ਸਕਦੀ ਆ? ਆਪਣੀ ਰਿਸਪੋਂਸੀਬਿਲਟੀ ਹੋ ਸਕਦੀ ਆ ਵੀ ਪੁਰਾਣੇ ਜ਼ਮਾਨਿਆਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਸੀ, ਕੋਈ ਵੀ ਘਰੋਂ ਰਾਸ਼ਨ ਦੀ ਦੁਕਾਨ 'ਤੇ ਰਾਸ਼ਨ ਲੈਣ ਜਾਂਦਾ ਹੁੰਦਾ ਸੀ, ਕੋਈ ਬਜ਼ੁਰਗ ਸੀਗਾ, ਕੋਈ ਜਵਾਨ ਸੀ, ਆਪਣੇ ਘਰ ਦਾ ਰਾਸ਼ਨ ਭਰਾਉਂਦੇ ਸੀ ਤਾਂ ਉਹ ਘਰੋਂ ਇੱਕ ਕੱਪੜੇ ਦਾ ਬਣਿਆ ਹੋਇਆ ਥੈਲਾ ਲੈ ਕੇ ਜਾਂਦੇ ਸੀ। ਥੈਲੇ ਨੂੰ ਝੋਲਾ ਵੀ ਕਹਿੰਦੇ ਆ, ਬਾਕੀ ਅਲੱਗ-ਅਲੱਗ ਏਰੀਆ ਦੇ ਵਿੱਚ ਨਾਮ ਕੁਛ ਵੀ ਹੋ ਸਕਦਾ, ਤੁਹਾਨੂੰ ਪਤਾ ਹੋਊ। ਉਹ ਝੋਲਾ ਆਪਣੇ ਨਾਲ ਸਾਈਕਲ ਦੇ ਡੰਡੇ ਦੇ ਉੱਤੇ ਲਪੇਟ ਕੇ ਲੈ ਕੇ ਜਾਂਦੇ ਸੀ। ਉਹ ਜਦੋਂ ਸਮਾਨ ਲੈ ਲੈਂਦੇ ਸੀ ਵਪਾਰੀ ਤੋਂ ਜਾਂ ਦੁਕਾਨ 'ਤੇ ਜਾ ਕੇ ਆਪਣਾ ਰਾਸ਼ਨ ਪੂਰਾ ਕਰ ਲੈਂਦੇ ਸੀ, ਉਹ ਉਹਨੂੰ ਕਹਿੰਦੇ ਸੀ ਵੀ ਇਸ ਝੋਲੇ ਦੇ ਵਿੱਚ ਮੇਰਾ ਸਮਾਨ ਪਾ ਦਿਓ। ਹਾਲਾਂਕਿ ਵਪਾਰੀ ਔਫਰ ਵੀ ਕਰਦਾ ਸੀ, ਕਹਿੰਦਾ ਵੀ ਸੀ, ਬਾਬਾ ਜੀ ਤੁਹਾਨੂੰ ਲਿਫਾਫੇ 'ਚ ਸਮਾਨ ਪਾ ਕੇ ਦੇ ਦਈਏ, ਭਾਜੀ ਲਿਫਾਫੇ 'ਚ ਸਮਾਨ ਪਾ ਕੇ ਦੇ ਦਈਏ। ਉਸ ਸਮੇਂ ਉਹ ਜਿਹੜਾ ਵਿਅਕਤੀ ਹੁੰਦਾ ਸੀ ਉਹ ਵਿਅਕਤੀ ਸਾਫ਼ ਮਨਾ ਕਰ ਦਿੰਦਾ ਸੀ। ਉਹ ਕਹਿ ਦਿੰਦਾ ਸੀ, ਨਾ, ਮੈਂ ਤਾਂ ਜਿਹੜਾ ਆਪਣਾ ਝੋਲਾ ਵਾ ਉਹ ਘਰੋਂ ਨਾਲ ਲੈ ਕੇ ਚੱਲਦਾ ਵਾਂ, ਫੇਰ ਹੀ ਦੁਕਾਨ 'ਤੇ ਕਰਿਆਨੇ ਦਾ ਸਮਾਨ ਜਾਂ ਕੋਈ ਵੀ ਸਮਾਨ ਲੈ ਕੇ ਜਾਈਦਾ ਜਾਂ ਸਬਜ਼ੀ ਖਰੀਦੀ ਦੀ ਆ। ਸੋ ਇੱਦਾਂ ਦੀ ਸੋਚ ਵਾਲੇ ਜਿਹੜੇ ਲੋਕ ਨੇ, ਇਸ ਟਾਈਮ ਦੁਬਾਰੇ ਫੇਰ ਚਾਹੀਦੇ ਨੇ। ਹੁਣ ਆਮ ਤੌਰ 'ਤੇ ਆਪਾਂ ਕੀ ਦੇਖਦੇ ਹਾਂ? ਹਰ ਬੰਦਾ ਕੋਈ ਕਹਿੰਦਾ ਲਿਫਾਫਾ ਦੇ ਦਿਓ ਜੀ, ਲਿਫਾਫਾ, ਲਿਫਾਫਾ, plastic bag, plastic bag, plastic bag। ਇਸ ਤੋਂ ਇਲਾਵਾ ਕੋਈ ਵੀ ਗੱਲ ਨਹੀਂ ਹੁੰਦੀ। ਲੋਕਾਂ ਨੂੰ ਸਮਝਾ ਕੇ ਵੀ ਦੇਖੀਦਾ ਵੀ ਨਹੀਂ, ਪਲਾਸਟਿਕ ਬੈਗ ਨਹੀਂ ਹੈਗਾ ਕੁਛ, ਤੁਸੀਂ ਘਰੋਂ ਲੈ ਕੇ ਆਇਆ ਕਰੋ, ਪਰ ਨਹੀਂ ਮੰਨਦਾ, ਕੋਈ ਵੀ ਨਹੀਂ ਮੰਨਦਾ। ਮੈਂ ਵੀ ਨਹੀਂ ਮੰਨਦਾ ਕਈ ਵਾਰ, ਤੁਸੀਂ ਵੀ ਨਹੀਂ ਮੰਨਦੇ। ਸੋ ਕਈ ਵਾਰੀ ਮਜਬੂਰੀ ਵੀ ਹੁੰਦੀ ਆ, ਪਰ ਆਪਣੀ ਸੋਚ ਨੂੰ ਬਦਲਣ ਦੀ ਲੋੜ ਆ ਜੇ ਆਪਣੀ ਧਰਤੀ ਨੂੰ ਬਚਾਉਣਾ। ਕੈਰੀ ਬੈਗ ਕੱਪੜੇ ਦਾ ਘਰੋਂ ਬਣਵਾ ਕੇ ਚੱਲੋ, ਆਪਣਾ ਜਿਹੜਾ ਸਮਾਨ ਆ ਉਹਦੇ ਵਿੱਚ ਰੱਖੋ ਅਤੇ ਘਰ ਆਪਣੇ ਸਹੀ ਸਲਾਮਤ ਲੈ ਕੇ ਆਓ। ਇੱਕ ਤਾਂ ਮਜ਼ਬੂਤੀ ਜ਼ਿਆਦਾ, ਦੂਜਾ ਆਪਣੀ ਧਰਤੀ ਨੂੰ ਬਚਾਉਣ ਦੇ ਲਈ ਸਭ ਤੋਂ ਵੱਡਾ ਉਪਰਾਲਾ ਇਹ ਹੋ ਸਕਦਾ ਜੇ ਆਪਾਂ ਰਲ ਮਿਲ ਕੇ ਇਹ ਚੀਜ਼ ਕਰੀਏ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।